ਟੁੱਟੇ ਭੱਜੇ ਕੇਸ ਥੱਲੇ ਨਹੀਂ ਸੁੱਟਣੇ। ਇਉਂ ਜਿਵੇਂ ਪਹਿਲਾਂ ਯੂਪੀ ਵਿੱਚ ਛੱਪਰ ਹੁੰਦੇ ਸੀ, ਕਈ ਛੱਪਰਾਂ 'ਚ ਟੰਗ ਦਿੰਦੇ ਸੀ, ਪੈਂਦਾਂ 'ਚ ਨਹੀਂ ਟੰਗਣੇ। ਇਹਦਾ ਸੰਸਕਾਰ ਕਰਨਾ ਹੈ, ਬੇਅਦਬੀ ਨਹੀਂ ਕਰਨੀ। ਇਹਨਾਂ ਵਿੱਚ ਵੀ ਬੜੀ ਸੱਤਿਆ ਹੈ, ਬੜੀ ਤਾਕਤ ਹੈ। ਜਦੋਂ ਗੁਰਮੁਖ ਲੋਕ ਬੰਦਗੀ ਕਰਦੇ ਨੇ, ਰੋਮਾਂ ਵਿੱਚ ਵੀ ਅਥਾਹ ਤਾਕਤ ਆ ਜਾਂਦੀ ਹੈ। ਸੋ ਇਹਦੀ ਬੇਅਦਬੀ ਨਹੀਂ ਕਰਨੀ। ਇਸ ਕਰਕੇ ਬਸਤਰ ਐਸੀ, ਕਿਰਪਾਨ, ਕਿਰਪਾ ਆਨ, ਇਹ ਨਿਸ਼ਾਨੀਆਂ ਨੇ ਮਹਾਰਾਜ ਪਾਉਂਦੇ ਹੁੰਦੇ ਸੀ। ਦਸਵੇਂ ਮਹਾਰਾਜ, ਛੇਵੇਂ ਮਹਾਰਾਜ ਨੇ ਵੀ ਪਾਈਆਂ। ਉਹ ਹੀ ਆਪਣੇ ਸਿੱਖਾਂ ਨੂੰ ਅੱਗੇ ਵੀ ਤੁਸੀਂ ਇਸ ਤਰ੍ਹਾਂ, ਜਦੋਂ ਬਾਹਰ ਮੁਖੀ ਵੀ ਠੀਕ ਠਾਕ ਹੋਵੇ, ਅੰਦਰ ਮੁਖੀ ਵੀ ਠੀਕ ਠਾਕ ਹੋਵੇ, ਹੋ ਗਿਆ ਨਾ ਪੂਰਨ ਗੁਰਸਿੱਖ। ਸਿਮਰਨ ਵੀ ਹੈ, ਬਾਣੀ ਵੀ ਹੈ, ਬਾਣਾ ਵੀ ਹੈ, ਕੁਰਹਿਤਾਂ ਤੋਂ ਵੀ ਬਚਿਆ, ਰਹਿਤ ਵੀ ਹੈ, ਰੈਹਣੀ ਰਹੇ ਸੋਈ ਸਿੱਖ ਮੇਰਾ। ਰਹਿਤਾਂ ਕੁਰਹਿਤਾਂ ਗੁਰੂ ਗ੍ਰੰਥ ਸਾਹਿਬ ਜੀ ਦੱਸੀਆਂ ਨੇ ਸਾਰੀਆਂ।